ਇਹ ਗੱਲ ਇਹਦਾ ਜੀ ਮੈਂ ਨਾ ਸਪਲੀਮੈਂਟ ਸੀ ਤੇ ਨਵੇਂ ਸਾਲ ਦਾ ਕਰਨਾ ਸੀ ਤੇ ਮੈਂ ਐਮਐਲਏ ਸਾਹਿਬ ਨੂੰ ਪਹਿਲਾਂ ਸਵੇਰੇ ਮਿਲਿਆ ਦਫ਼ਤਰ ਦੇ ਅੰਦਰ ਬੈਠੇ ਸੀ ਉਸ ਤੋਂ ਬਾਅਦ ਮੈਨੂੰ 4:10 ਤੇ ਮੈਨੂੰ ਫੋਨ ਆਇਆ ਵਾ ਐਮਐਲਏ ਦੇ ਫੋਨ ਤੋਂ ਤੇ ਪ੍ਰਦੀਪ ਪੀਏ ਸੀ ਉਹਨਾਂ ਨੇ ਬੁਲਾਇਆ ਕਿ ਤੁਸੀਂ ਜਿਹੜਾ ਵਾ ਉਹ ਆ ਜਾਓ ਤੇ ਬਾਕੀ ਪੱਤਰਕਾਰ ਰਹੇ ਨੇ ਉਹਨਾਂ ਨੇ ਨਾਲ ਹੀ ਤੁਹਾਨੂੰ ਵੀ ਮਿਲ ਜੰਦਾ ਤੇ ਮੈਂ ਫਿਰ ਇਸ ਕਰਕੇ ਮੈਨੂੰ ਬੁਲਾਇਆ ਗਿਆ ਤੇ ਮੈਂ ਉੱਥੇ ਚਲਾ ਗਿਆ ਜਾਣ ਤੋਂ ਬਾਅਦ ਜਿਹੜਾ ਕਿ ਮੈਨੂੰ ਅੰਦਰ ਕਹਿੰਦੇ ਬੈਠ ਜਾਓ ਇੱਥੇ ਆ ਕਮਰੇ ਇੱਕ ਵੀਆਈਪੀ ਕਮਰਾ ਸੀ ਉੱਥੇ ਬਿਠਾ ਦਿੱਤਾ ਗਿਆ ਮੜੋਂ ਤੋਂ ਬਾਅਦ ਕੋਈ 15 20 ਮਿੰਟ ਬਾਅਦ ਮੇਰੇ ਮਨੋ ਨਾ ਅੰਦਰ ਮੇਰਾ ਮੋਬਾਈਲ ਖੋ ਲਿਆ ਅੰਦਰ ਹੋਲੀ ਨਹੀਂ ਕਰਦੇ ਚਾਰ ਪੰਜ ਬੰਦੇ ਅੰਦਰ ਆ ਗਏ ਦੋ ਖੁਦ ਪੀਏ ਆਪਸੀ ਤੋ ਉਹਨਾਂ ਵੱਲੋਂ ਮੇਰੇ ਉੱਤੇ ਕਾਫੀ ਮਰੀਪੇ ਲੋਖੇ ਚਤੂ ਕੀਤੀ ਗਈ ਮੋਬਾਈਲ ਕਾਬੂ ਕਰ ਲਿਆ ਫਿਰ ਮੇਰੀ ਉਹਨਾਂ ਨੇ ਕੁੱਟਮਾਰ ਕੀਤੀ ਵੀਡੀਓ ਬਣਾਈ ਤੇ ਉਹ ਉਹਦੇ ਵਿੱਚ ਰਮਨ ਸ਼ੂਰ ਸੀ ਜਿਹੜਾ ਉਹ ਉਹਦੇ ਖਿਲਾਫ ਕਹਿੰਦਾ ਬੋਲ ਇਹਨੇ ਸੰਤੰਨ ਕੀਤਾ ਤਾਂ ਉਹ ਵੀਡੀਓ ਬਣਾਏਗਾ ਮੈਂ ਕਿਹਾ ਸਰ ਉਹ ਬੰਦਾ ਬਹੁਤ ਵਧੀਆ ਇਹੋ ਜੀ ਗੱਲ ਕੋਈ ਨਹੀਂ ਹੈਗੀ ਨਹੀਂ ਤੈਨੂੰ ਬੋਲਣਾ ਪਏਗਾ ਮੈਨੂੰ ਕੁੱਟਮਾਰ ਕਰਕੇ ਮੇਰੀ ਵੀਡੀਓ ਬਣਾਈਆਂ ਦੋ ਤਿੰਨ ਇਹਨਾਂ ਨੇ ਤੇ ਉਸ ਤੋਂ ਬਾਅਦ ਉਹਨੂੰ ਵੀ ਤੇ ਕੁਛ ਕੈਂਡੀਡੇਟ ਸਵਾ ਘੰਟੇ ਬਾਅਦ ਬੁਲਾਇਆ ਗਿਆ ਜਦੋਂ ਉਹਨੇ ਮੈਨੂੰ ਵੇਖਿਆ ਤੇ ਅਚਾਨਕ ਉਹ ਵੀ ਹੱਕਾ ਬੱਕਾ ਰਹਿ ਗਿਆ ਇਹ ਇਹ ਤੇ ਇੱਥੇ ਟੱਕ ਬੈਠਾ ਵਾ ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੀ ਉਹਨ ਦੇ ਕੋਲ ਕੁਝ ਲੈਟਰ ਲਿਖਾਏ ਕਿ 50000 ਰੁਪਇਆ ਵਿਜੇ ਨੂੰ ਤੋਂ ਦਿੱਤਾ ਸੀ ਆ ਵੇਖੋ ਬੋਲਿਆ ਵਾ ਤੇ ਉਹਨੇ ਵੀ ਕਿਹਾ ਕਿ ਮੈਂ ਕੋਈ ਪੈਸਾ ਨਹੀਂ ਇਹਨੂੰ ਦਿੱਤਾ ਨਾ ਇਹਨੇ ਮੇਰੇ ਤੋਂ ਲਿਆ ਵਾ ਵੰ ਬੰਦਾ ਉਹ ਬਹੁਤ ਵਧੀਆ ਸੀ ਸਰ ਉਹ ਬਹੁਤ ਇਮਾਨਦਾਰ ਵਾ ਤੇ ਇਹਨਾਂ ਨੇ ਜੋ ਕੁਝ ਕੀਤਾ ਵਾ ਗਨ ਪੁਆਇੰਟ ਵੀ ਇਹਨਾਂ ਕੋ ਪਿਸਤੌਲ ਸੀ ਇਹਨਾਂ ਕੋ ਚਲ ਵੀ ਸੀ ਉਹ ਤੇ ਉਹ ਚੀਜ਼ਾਂ ਜਿਹੜੀਆਂ ਸੀ ਮੈਂ ਬੜਾ ਹੈਰਾਨ ਤੇ ਪਰੇਸ਼ਾਨ ਹੋ ਗਿਆ ਕੱਲਾ ਸੀ ਤੇ ਪੰਜਾ ਜਾਣਾ ਮੈਨੂੰ ਘੇਰ ਕੇ ਮੇਰੀ ਕੁੱਟ ਮਾਰ ਕੀਤੀ ਵੀਡੀਓ ਬਣਾਈਆਂ ਅੱਜ ਤੋਂ ਬਾਅਦ ਜੇ ਤੁਹਾਡੇ ਹੋਰ ਵੀ ਪੱਤਰਕਾਰ ਆਗੇ ਜਿਨ੍ਹਾਂ ਨੂੰ ਸੋਧਣਾ ਅਜੇ ਤੇਰੀ ਵਾਰੀ ਆਈ ਹੈ ਬਾਕੀਆਂ ਦੀ ਵਾਰੀ ਵੀ ਅਜੇ ਹੈਗੀ ਆ ਤੇ ਗੁਰਦੇਵ ਸਿੰਘ ਸੰਧੂ ਸੀ ਉਹਦੇ ਬੋਰਡ ਸੀ ਤੇਰੀ ਬੜੀ ਨੇੜਤਾ ਉਹਦੇ ਨਾਲ ਤੇਰੀ ਲਖਨੇਨਾ ਬੜੀ ਨੇੜਤਾ ਵਾ ਹੋਰ ਬੈੜਵਾਨਾ ਬੜੀ ਤੇਰੀ ਨੇੜਤਾ ਵਾ ਸਾਨੂੰ ਤੋਂ ਉਹਨਾਂ ਦੇ ਖਿਲਾਫ ਜਿਹੜਾ ਵਾ ਵੀਡੀਓ ਬਣਾ ਕੇ ਭੇਜਣੀਆਂ ਵਾ ਤੇ ਯਾਦ ਰੱਖ ਲਈ ਨਹੀਂ ਤੇ ਤੇਰਾ ਹਰਸ਼ ਹਰ ਚ ਬਹੁਤ ਮਾੜਾ ਹੋਵੇਗਾ ਮਾਰ ਦਿੱਤਾ ਜਾਏਗਾ ਤੈਨੂੰ ਤੇਰੇ ਪਰਿਵਾਰ ਨੂੰ ਮਾਰ ਕੇ ਕਾਫੀ ਜਿਆਦਾ ਮੇਰੇ ਤੇ ਦਰਦ ਕੀਤਾ ਔਰ ਮੈਨੂੰ ਇਹਨਾਂ ਨੇ ਬਹੁਤ ਜਿਆਦਾ ਮੇਰੇ ਨਾਲ ਕੀਤਾ ਔਰ ਅਹੀਂ ਐਸਐਸਪੀ ਸਾਹਿਬ ਕੋ ਆਜਾਏ ਆ ਤੇ ਇਹੋ ਹੀ ਮੰਗ ਕਰ ਰਹੇ ਆ ਕਿ ਸਾਰੇ ਮੇਰੇ ਨਾਲ ਜੋ ਕਿਸ ਕੀਤਾ ਗਿਆ ਮੈਂ ਆਪਣੀ ਯੂਨੀਅਨ ਆਪਣੇ ਪ੍ਰਧਾਨ ਜੀ ਨੂੰ ਵੀ ਦੱਸਿਆ ਸੋ ਇੱਥੇ ਪਹੁੰਚੇ ਮੈਂ ਇਨਸਾਫ ਦੀ ਮੰਗ ਕਰਦਾ ਹਾਂ ਪਹਿਲੀਆਂ ਪਾਰਟੀਆਂ ਮੇਰੀਆਂ ਪੜੀ ਵੀ ਪਰ ਅਹੀਂ ਇੱਕ ਜਿਹਨੂੰ ਕਹੂੰਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵਧੀਆ ਨੇ ਬੜਾ ਵ ਪੱਤਰਕਾਰਾਂ ਨਾਲ ਬੜਾ ਮਿਲ ਕੇ ਰਹਿੰਦੇ ਹਰ ਕੰਮ ਨੂੰ ਆਪਣਾ ਆਪਣੇ মিডিਆ ਨੂੰ ਬੁਲਾ ਕੇ ਕਰਦੇ ਨੇ ਸਾਹਮਣੇ ਕਰਦੇ ਨੇ ਕਿ ਇਹ ਚੀਜ਼ਾਂ ਨਵੀਂ ਪੇਸ਼ ਕੀਤੀ ਆ ਆਵਾ ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੇ ਪਰ ਆ ਚੀਜ਼ ਜਿਹੜੀ ਚੀਜ਼ ਹੋਈ ਮੇਰੇ ਨਾਲ ਮੈਂ ਤਾਂ ਇਹਦਾ ਇਨਸਾਫ ਚਾਹੁੰਦਾ ਹਾਂ ਹਾਜੀ ਭੋਲ ਸਾਹਿਬ 70 ਫੋਟੇ ਆਸੇ ਬੋਤਰੇ ਕੀ ਗੱਲ ਬਸਰੀ ਇੱਕ ਸਾਨੂੰ ਜੀ ਕੱਲ ਵਿਜੇ ਕੁਮਾਰ ਜਿਹੜੇ ਜਗਬਾਣੀ ਦੇ ਸਾਡੇ ਬੜੇ ਸੁਲਝੇ ਔਰ 15 20 ਸਾਲ ਤੋਂ ਪੱਤਰਕਾਰ ਨੇ ਉਹ ਉਹਨਾਂ ਦੇ ਕੋਲ ਨਾਮਵਰ ਚੈਨਲ ਨੇ ਐਮ ਐਚ 1 ਜਗ ਬਾਣੀ ਟੀਵੀ ਔਰ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆਉਂਦੇ ਨੇ ਉਹਨਾਂ ਨੂੰ ਜਿਤਰਾ ਵੀ ਐਸੀ ਸਾਰੇ ਪੱਤਰਕਾਰ ਦਿਵਾਲੀ ਤੇ ਸਪਲੀਮੈਂਟ ਹੁੰਦਾ ਸਾਡਾ ਜਾਂ ਨਵੇਂ ਸਾਲ ਤੇ ਸਪਲੀਮੈਂਟ ਹੁੰਦਾ ਵਾ ਉਹ ਅਸੀਂ ਹਰ ਇੱਕ ਤੋਂ ਮੰਗ ਕਰਦੇ ਆਂ ਔਰ ਇਹਨਾਂ ਨੇ ਵੀ ਕਿਤੇ ਉਹਨਾਂ ਨੂੰ ਸਪਲੀਮੈਂਟ ਦਾ ਕਹਿਣਾ ਵਾ ਤੇ ਉਹਨਾਂ ਨੇ ਆਪਣੀ ਕੋਈ ਵਿਉਂਤ ਬਣਾ ਕੇ ਤੇ ਇਹਨਾਂ ਨੂੰ ਸੱਦਿਆ ਆਪਣੇ ਦਫ਼ਤਰ ਦੇ ਵਿੱਚ ਕਿ ਹੁਣੇ ਸਾਰੇ ਪੱਤਰਕਾਰ ਆਏ ਆ ਤੇ ਤੁਸੀਂ ਵੀ ਆ ਜਾਓ ਔਰ ਉੱਥੇ ਇਹਨਾਂ ਨੂੰ ਸੱਦ ਕੇ ਇਹਨਾਂ ਨੇ ਨਾਲ ਜਿਹੜੀ ਉਹਨਾਂ ਨੇ ਮਾੜੀ ਹਰਕਤ ਕੀਤੀ ਆ ਕਦੀ ਵੀ ਸਹਿਣ ਨਹੀਂ ਕੀਤੀ ਜਾਊਗੀ ਇੱਕ ਪੱਤਰਕਾਰ ਪੱਤਰਕਾਰ ਜਿਹੜਾ ਸਮਾਜ ਦਾ ਚੱਕਾ ਥਾਮਿਆ ਔਰ ਸਾਡੀ ਜੂਨੀਅਨ ਦੇ ਪੱਤਰਕਾਰ ਨਹੀਂ ਐਸੀ ਸਾਰੀਆਂ ਜਿਲ੍ਹੀਆਂ ਵੀ ਜੂਨੀਅਨ ਦੇ ਇੱਕ ਪੱਤਰਕਾਰ ਭਾਈਚਾਰੇ ਤੌਰ ਤੇ ਕਿਸੇ ਵੀ ਪੱਤਰਕਾਰ ਦੇ ਨਾਲ ਇਹੋ ਜਿਹਾ ਵਰਤੀਰਾ ਆ ਔਰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਔਰ ਇੱਕ ਮੈਂ ਦੱਸ ਦੇਣਾ ਚਾਹੁੰਨਾ ਵਾ ਇਹਨਾਂ ਦੇ ਪੀਏ ਨੂੰ ਵੀ ਔਰ ਐਮਐਲਏ ਸਾਹਿਬ ਨੂੰ ਅੰਮ੍ਰਿਤ ਸਰ ਇਸ ਤਰ੍ਹਾਂ ਕੁੱਟਮਾਰ ਕਰਕੇ ਜਾਂ ਸਾਨੂੰ ਮਤਲ ਨੰਗਿਆਂ ਕਰਕੇ ਸਾਡੀ ਜ਼ੁਬਾਨ ਬੰਦ ਨਹੀਂ ਹੋਣੀ ਸੱਚ ਲਿਖਣਾ ਨਾ ਸੀ ਹਟਣਾ ਦੇ ਤੇ ਨਾ ਰੁਕਣਾ ਦੇ ਤੁਸੀਂ ਕਹਿੰਦੇ ਤੁਸੀਂ ਥਲਾਣੇ ਪੱਤਰਕਾਰ ਦਾ ਲੈ ਕੇ ਕਿ ਅਸੀਂ ਅੱਗੇ ਵੀ ਬੰਦੇ ਮਾਰੇ ਆ ਸਾਡਾ ਕੁਝ ਨਹੀਂ ਹੋਇਆ ਤੇ ਇਹਨਾਂ ਨੂੰ ਤੁਹਾਨੂੰ ਦਰਿਆ ਦੇ ਵਿੱਚ ਪਾ ਦੇਵਾਂਗੇ ਮੈਨੂੰ ਕੋਈ ਡਰ ਨਹੀਂ ਜਿੱਥੇ ਮਰਜੀ ਜਦੋਂ ਕਹੋਗੇ ਦੇਖ ਕਦੀ ਟੇਬਲ ਤੇ ਗੱਲ ਕਰਨੀ ਤਾਂ ਜਾਂ ਜਿਤਨਾ ਵੀ ਤੁਸੀਂ ਗੱਲ ਕਰਨੀਆਂ ਇਹੋ ਜਿਹੇ ਵਰਤੀਰਾ ਕਦੀ ਸ਼ਹਿਨ ਨਹੀਂ ਕਰਾਂਗੇ ਔਰ ਇਸੇ ਨਾਮ ਭਗਵੰਤ ਮਾਨ ਮੱਖ ਮੰਤਰੀ ਪੰਜਾਬ ਬੜੇ ਵਧੀਆ ਕੰਮ ਕਰ ਰਹੇ ਨੇ ਔਰ ਜਿਹੜੇ ਇਹੋ ਜਿਹੇ ਇਹਨਾਂ ਦੇ ਲੀਡਰ ਨੇ ਜਿਹੜੇ ਮਾੜੇ ਕੰਮ ਕਰ ਰਹੇ ਨੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜੇ ਪੱਤਰਕਾਰਾਂ ਦਾ ਇਹ ਹਾਲ ਹੋ ਗਿਆ ਤੇ 2024 ਜਿਹੜੀਆਂ ਉਹ ਦੂਰ ਨਹੀਂ ਗਈ ਅਸੀਂ ਤੁਹਾਡਾ ਇਲੈਕਸ਼ਨ ਦੇ ਵਿੱਚ ਰੱਜ ਕੇ ਬਾਈਕਾਟ ਕਰਾਂਗੇ ਔਰ ਜਿਹੜੀਆਂ ਤੁਹਾਡੀਆਂ ਇਹੋ ਜੀਆਂ ਮਾਰੀਆਂ ਹਰ ਕਰਾਂ ਉਹ ਜੱਗ ਜਾਰ ਕਰਾਂਗੇ ਕਦੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿਸੇ ਵੀ ਪੱਤਰਕਾਰ ਦੇ ਉੱਤੇ ਕੋਈ ਇਹੋ ਜਾਂ ਤਸ਼ੱਦਦ ਕੀਤਾ ਜਾਵੇ ਜਿਹੀ ਅਸਐਸਪੀ ਸਾਹਿਬ ਨੂੰ ਮਿਲਿਆ ਉਹਨਾਂ ਨੇ ਤਾਂ ਟਾਈਮ ਲੈ ਕੇ ਔਰ ਜਿਹੜੀ ਬਰਖਾਸਤ ਹੈ ਜਿਹੜਾ ਇਹਨਾਂ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਆ ਔਰ ਜਿਹੜੇ ਨਜਾਇਜ਼ ਹਥਿਆਰ ਲਈ ਫੇਰ ਦਿਆ ਇੱਕ ਮੈਂ ਐਸਐਸਪੀ ਸਾਹਿਬ ਨੂੰ ਇਹ ਬੇਨਤੀ ਇਹ ਕਿਹੜਾ ਕਿਹੜਾ ਕੌਮ ਪ੍ਰੀਤ ਸਾਂਟ ਲਈ ਫਿਰਦਾ ਇਹਦੇ ਕੋ ਕਿੰਨੇ ਅਖਤਿਆਰ ਦਿੱਤਾ ਔਰ ਕਿੰਨੇ ਇਹਨੂੰ ਲਾਇਸੈਂਸ ਦਿੱਤਾ ਔ ਸਾਂਟ ਰੱਖਣ ਦਾ ਔਰ ਉਹਦੀ ਜਿਹੜੀ ਆ ਡੁੰਗਾਈ ਦੇ ਨਾਲ ਜਾਂ ਕਿਉਣੀ ਚਾਹੀਦੀ ਆ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਜਿਹੜੀ ਆ ਬਰੀਕੀ ਦੇ ਨਾਲ ਜਾਂਚ ਕਰਕੇ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ ਜੇ ਅਸੀਂ ਇਹਨਾਂ ਦੀ ਬਿਚਾਰ ਜੇ ਅਸੀਂ ਇਹਨਾਂ ਨੂੰ ਇੱਕ ਹਫਤੇ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਤੇ ਇਹ ਕੰਮ ਤੇਰੇ ਵੇਤਵੇ ਤੇ ਇਹਦੀ ਨਕਵਾਰੀ ਕਰਕੇ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਕੰਮ ਕੀਤਾ ਵਾ ਔਰ ਐਮਐਲਏ ਸਾਹਿਬ ਦੀ ਐਮਐਲਏ ਸ਼ਿਪ ਜਿਹੜੀ ਰੱਦ ਕੀਤੀ ਜਾਵੇ ਅਗਰ ਜੇ ਕੋਈ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਨਹੀਂ ਹੁੰਦੀ ਤਾਂ ਅਸੀਂ ਇਹ ਸੰਘਰਸ਼ ਨੂੰ ਪੰਜਾਬ ਲੈਵਲ ਦੇ ਉੱਤੇ ਲੈ ਕੇ ਜਾਵਾਂਗੇ ਕੀ ਉਹ ਕੀ ਸਾਰਾ ਮਾਮਲਾ ਹੈ ਕਿ ਕਿਹਾਂ ਚੱਕਿਆ ਤੁੰਨ ਇਹ ਪੱਤਰਕਾਰ ਵਿਜੇ ਕੁਮਾਰਿਆ ਐਮਐਸ 1 ਜਗਬਣੀ ਚੈਨਲ ਤੋਂ ਇਹਨਾਂ ਦੇ ਕਸ਼ਮੀਰ ਸਿੰਘ ਸੋਲ ਐਮਐਲਏ ਜਿਹੜੇ ਉਹਨਾਂ ਦੇ ਪੀਏ ਨੇ ਇਹਨਾਂ ਨੂੰ ਘਰ ਬੁਲਾ ਕੇ ਇਹਨਾਂ ਨਾਲ ਕੁੱਟ ਮਾਰ ਕੀਤੀ ਜਿਹਦੇ ਸਬੰਧ ਚ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਦਰਖਾਸਤ ਦੇਣ ਆਏ ਸੀ ਤੇ ਐਸਐਸਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਜੋ ਜਿਹੜੇ ਦੋਸ਼ੀ ਆ ਉਹਨਾਂ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ ਪਰ ਅਸੀਂ ਇਹ ਅਲਟੀਮੇਟਮ ਦਿੱਤਾ ਵਾ ਪ੍ਰਸ਼ਾਸਨ ਨੂੰ ਕਿ ਜੇ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਪੰਜਾਬ ਲੈਵਲ ਤੇੜਾ ਸੰਘਰਸ਼ ਵਿੜਾਂਗੇ ਤੇ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਇੱਕ ਆ ਤੇ ਆਪਣੇ ਕਿਸੇ ਵੀ ਪੱਤਰਕਾਰ ਉੱਪਰ ਹੀ ਇਹੋ ਜਿਹਾ ਕੋਈ ਤਸ਼ੱਦਦ ਜਾਂ ਕੋਈ ਕੁੱਟਮਾਰ ਬਰਦਾਸ਼ਤ ਨਹੀਂ ਕਰਾਂਗੇ ਇਹਨੇ ਕਿਹਾ ਅੱਜ ਮੇਰੇ ਕੋਲ ਜੀ ਵਿਜੇ ਕੁਮਾਰ ਪ੍ਰੈਸ ਰਿਪੋਰਟਰ ਹੈਗੇ ਆ ਐਮ ਐਚ 1 ਚੈਨਲ ਤੋਂ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਕੋਮਲਪ੍ਰੀਤ ਤੇ ਪ੍ਰਦੀਪ ਦੋ ਜਣਿਆਂ ਦੇ ਖਿਲਾਫ ਜਿਹੜੇ ਇੱਕ ਤਰ ਤੌਰ ਤੇ ਪੀਏ ਕਹਿੰਦੇ ਹਨ ਲੋਕਲ ਐਮ ਐਲਏ ਸਭਾਾਂ ਦੇ ਵੀ ਉਹਨਾਂ ਨੇ ਮੇਰੇ ਨਾਲ ਮਾਰ ਕੁੱਟ ਕੀਤੀ ਉਹਦੇ ਸਬੰਧ ਚ ਐਸ ਪੀ ਐਚ ਸਾਹਿਬ ਨੂੰ ਇਨਕੁਆਇਰੀ ਮਾਰ ਕਰਤੀ ਹੈ ਪੂਰਾ ਨਿਰਪੱਖ ਹੋ ਕੇ ਉਹਦੀ ਜਾਂਚ ਹੋਊਗੀ ਜੋ ਵੀ ਜਿਸ ਦੀ ਦੋਸ਼ੀ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਸਰ ਕੋਈ ਸਮਾਂ ਸੀਮਾ ਵੀ ਰੱਖੀ ਹੈ ਕਿਨੇ ਚਿਰ ਤੱਕ ਇਹਨਾਂ ਦੇ ਮਤਲਬ ਇਹ ਕਾਰਵਾਈ ਕਰ ਦਿੱਤੀ ਜਾਏਗੀ ਕੋ ਤਾਂ ਜੋ ਵੀ ਜਿੰਨਾ ਵੀ ਘੱਟ ਤੋਂ ਘੱਟ ਟਾਈਮ ਮੈਂ ਉਹਨਾਂ ਨੂੰ ਕਿਹਾ ਹਫਤੇ 10 ਦਿਨ ਦੇ ਵਿੱਚ ਸਾਰੀ ਇਨਕੁਆਰੀ ਕੰਪਲੀਟ ਕਰ ਦੇ ਦੇਓ ਸਰ ਕਿਵੇਂ ਦੇ ਦੇਓ ਤੇ ਦਾ ਸਮਾਜ ਦਾ ਚੌਥਾ ਤਮ ਪੱਤਰਕਾਰ ਬਣ ਜਾਂਦਾ ਹੈ ਕਿਨ ਅੱਜ ਪੱਤਰਕਾਰਨ ਸਰ ਜਿਹੜਾ ਪੱਤਰਕਾਰ ਲੋਕਾਂ ਦੀਆਂ ਸਪਸ਼ਟੀਆਂ ਨੂੰ ਉਜਾਗਰ ਕਰਦਾ ਅੱਜ ਉਹਦੇ ਤੇ ਸਾਰੇ ਇਸਾਰੇ ਉਟਮਾਰ ਹੋ ਰਹੀ ਹੈ ਦੇਖੋ ਤਾਂ ਕਿਸੇ ਨੂੰ ਵੀ ਇਖਤਿਆਰ ਨਹੀਂ ਹੈ ਕਿਸੇ ਦੇ ਨਾਲ ਉਹ ਕੋਈ ਵੀ ਚਾਹੇ ਕੋਈ ਸਾਡਾ ਮਲਾਜਮ ਵੀ ਹੈ ਉਹ ਵੀ ਹਰੇਕ ਦੇ ਜਿਹੜੇ ਹੱਕ ਦੂਤ ਜੋ ਕਨਸਟੀਟਿਊਸ਼ਨ ਨੇ ਦਿੱਤੇ ਉਹ ਸਾਰਿਆਂ ਨੇ ਬਲਾਪਰ ਹੈ ਪਰ ਇਹੋ ਜੀ ਘਟਨਾ ਨਹੀਂ ਵਾਪਰਨੀ ਚਾਹੀਦੀ ਜੇ ਵਾਪਰੀ ਹੈ ਉਹਦੀ ਤਸਦੀਕ ਸਾਰੀ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੋਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ ਸਾਡੇ ਜਿਹੜੀ ਉਹ ਸਾਲ ਦੇ ਇੱਕ ਮਸਲੇ ਰਿਪੋਰਟ ਦੇ ਵਿੱਚ ਤੁਹਾਨੂੰ ਦਿੱਤੀ ਲਈ ਕਿਤੇ ਉਹ ਤਾਂ